ਦਸਮ ਪਾਤਸ਼ਾਹ ਦੇਸ਼ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ, ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ, ਪੁੱਤ ਵਾਰਦੇ ਰਹੇ। ਸਮੇਂ ਬਹੁਤ ਉਲਝਾਇਆ ਹਜ਼ੂਰ ਤਾਈਂ, ਪਰ ਉਹ ਸਮੇਂ ਦੀ ਜ਼ੁਲਫ ਸੰਵਾਰਦੇ ਰਹੇ। ਮੇਰਾ ਦੇਸ ਸੌਵੇਂ ਮਖਮਲੀ ਗੱਦਿਆਂ ਤੇ, ਆਪ ਕੱਲਿਆਂ ਤੇ ਵਕਤ ਗੁਜ਼ਾਰਦੇ ਰਹੇ। ਦਸਮ ਪਾਤਸ਼ਾਹ ਆਖਿਆ, ਸੁਣੋ ਸਿੰਘੋ, ਆਪਣੇ ਫਰਜ਼ ਨੂੰ ਏਦਾਂ ਨਿਭਾਈਦਾ ਏ। ਧਰਮ ਰੱਖਣੇ ਦੀ ਜਦੋਂ ਜੰਜ ਚੜ੍ਹ ਪਏ, ਉਦੋਂ ਪੁੱਤਾਂ ਦਾ ਨਿਉਂਦਰਾ ਪਾਈਦਾ ਏ। ਸਾਰਾ ਸਰਬੰਸ ਨਿਸ਼ਾਵਰ ਕਰਨ ਤੋਂ ਬਾਅਦ ਕਲਗੀ ਵਾਲੇ ਪਾਤਸ਼ਾਹ ਨੰਦੇੜ ਦੀ ਧਰਤੀ ਦੱਖਣ ਦੇ ਵਿੱਚ ਮਾਧੋ ਦਾਸ ਵੈਰਾਗੀ ਦੇ ਡੇਰੇ ਤੇ ਪਹੁੰਚਦੇ ਨੇ। ਮਾਧੋ ਦਾਸ ਵੈਰਾਗੀ ਅਨੇਕਾਂ ਤੀਰ, ਅਨੇਕਾਂ ਵੀਰ, ਅਨੇਕਾਂ ਤਾਕਤਾਂ ਦੇ ਨਾਲ ਕਲਗੀ ਵਾਲੇ ਪਾਤਸ਼ਾਹ ਦਾ ਮਜ਼ਾਕ ਉਡਾਉਣਾ ਚਾਹੁੰਦਾ ਹੈ, ਪਰ ਆਪ ਮਜ਼ਾਕ ਦਾ ਪਾਤਰ ਬਣ ਕੇ ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਤੇ ਝੁਕਿਆ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਪੁੱਛਣ ਲੱਗੇ, ਤੂੰ ਕੌਣ ਹੈ? ਕਹਿੰਦਾ ਜੀ ਬੰਦਾ। ਹਜ਼ੂਰ ਨੇ ਆਖਿਆ, ਜੇ ਤੂੰ ਬੰਦਾ ਸਾਡਾ ਬੰਦਿਆ ਹੋ, ਬੰਦਗੀ ਦੇ ਵਿੱਚ ਬੰਦ ਹੱਸ ਹੱਸ ਕਟਵਾਉਣੇ ਪੈਣਗੇ। ਇਸ ਸਿੱਖੀ ਲਈ ਬੰਦ ਬੰਦ। ਰੋਪੜੋਂ ਉਰੇ ਸਿੰਘ ਜੀ ਇੱਕ ਸ਼ਹਿਰ ਵਸੇ ਸਰਹੰਦ, ਜਿੱਥੇ ਉਸਰੀ 13 ਪੋਹ ਨੂੰ ਇੱਕ ਖੂਨਣ ਭੈੜੀ ਕੰਧ। ਗੰਗੂ ਗੰਗਾ ਦੇ ਵਿੱਚ ਡੁੱਬਿਆ, ਸੁੱਚਾ ਬਣਿਆ ਝੂਠਾ ਨੰਦ। ਨਾਲੇ ਕਾਜੀ ਮੁੱਲਾ ਸੋਧਣੇ, ਨਰੀਮਾਰ ਤੇ ਮੀਣੇ ਮਸੰਦ। ਆ ਸ਼ਕਤੀ ਲੈ ਜਾ ਪੰਛੀਆ, ਜਾ ਪੈ ਜਾ ਪੰਜਾਬ ਦੇ ਪੰਧ। ਕਲਗੀ ਵਾਲੇ ਪਾਤਸ਼ਾਹ ਨੇ ਮਾਧੋ ਦਾਸ ਤੋਂ ਗੁਰਬਖਸ਼ ਸਿੰਘ ਬਣਾ ਕੇ, ਖੰਡੇ ਬਾਟੇ ਦੀ ਪੌਲ ਛਕਾ ਕੇ, ਥਾਪੜਾ ਦੇ ਕੇ ਪੰਜ ਤੀਰ ਬਖਸ਼ਿਸ਼ ਕੀਤੇ, ਨਗਾਰਾ ਬਖਸ਼ਿਸ਼ ਕੀਤਾ, ਨਿਸ਼ਾਨ ਸਾਹਿਬ ਬਖਸ਼ਿਸ਼ ਕੀਤਾ, ਪੰਜਾਂ ਸਿੰਘਾਂ ਦਾ ਜੱਥਾ ਬਖਸ਼ਿਸ਼ ਕੀਤਾ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਉਹ ਜ਼ਾਲਮ ਲੋਕਾਂ ਦੀ ਇੱਕ ਲੰਬੀ ਲਿਸਟ ਲਿਖ ਕੇ 17 ਬੰਦਿਆਂ ਦੇ ਨਾਂ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਸੂਬਾ ਵਜ਼ੀਰ ਖਾਂ ਸਰਹੰਦ ਸੀ, ਇੱਕ ਲਿਸਟ ਦੇ ਕੇ, ਥਾਪੜਾ ਦੇ ਕੇ ਪੰਜਾਬ ਦੀ ਧਰਤੀ ਵੱਲ ਹੇ ਆ ਤੋਰਿਆ ਬਾਈ।
ਬੰਦਾ ਸਿੰਘ ਸਜਾ ਕੇ ਤੋਰਿਆ, ਬੰਦਾ ਸਿੰਘ ਸਜਾ ਕੇ ਤੋਰਿਆ, ਉਹਨੂੰ ਦੇ ਖੰਡੇ ਦਾ ਨੀਰ, ਉਹਨੂੰ ਇਹ ਤਿੰਨ ਬਚਨ ਦੇ ਗੁਰਾਂ ਨੇ। ਉਹਨੂੰ ਤਿੰਨ ਬਚਨ ਦੇ ਗੁਰਾਂ ਨੇ ਤੇ ਪੰਜ ਬਖਸ਼ ਤੇ ਤੀਰ, ਉਹਦੇ ਓਏ ਪੰਜ ਪਿਆਰੇ ਨਾਲ ਸੀ। ਉਹਦੇ ਪੰਜ ਪਿਆਰੇ ਨਾਲ ਸੀ ਜਿਹੜੇ
ਬਚਨਾਂ ਦੇ ਬਲਵੀਰ,
ਦੇ ਕੇ ਸਭੇ
ਤਾਕਤਾਂ ਪੂਰੀਆਂ।
ਦੇ ਕੇ ਸਭੇ ਤਾਕਤਾਂ ਪੂਰੀਆਂ।
ਜੀ ਓਏ ਜੀ।
ਦੇ ਕੇ ਸਭੇ ਤਾਕਤਾਂ ਪੂਰੀਆਂ ਤੇ ਚਾਰ ਬੰਦੇ ਦੇ ਵੀਰ, ਉਹਨੂੰ ਇਹ ਤੋਰਿਆ ਬੱਲ ਪੰਜਾਬ ਦੇ।